People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਕਾ ਮੁਰਰਾ ਨਸਲ ਦੀ ਝੋਟੀ ਵਿਕਾਊ ਹੈ। ਬਹੁਤ ਸੋਹਣੀ ਝੋਟੀ ਹੈ, ਪਹਿਲੇ ਸੂਏ ਸੂਈ ਵੀ ਹੈ, ਥਣ ਲੇਵਾ ਪੂਰਾ ਸਾਫ਼ ਹੈ। ਪੰਜ ਛੇ ਦਿਨ ਇਹਨੂੰ ਸੂਈ ਨੂੰ ਹੋ ਗਏ, ਪੰਜ ਛੇ ਦਿਨ ਇਹਨੂੰ ਸੂਈ ਨੂੰ ਹੋ ਗਏ। ਦੁੱਧ ਸਾਢੇ ਕੁ ਅੱਠ ਕਿੱਲੋ ਦੋਨਾਂ ਡੰਗਾਂ ਦਾ ਇਸ ਟਾਈਮ ਤਿਆਰ ਹੈ। ਮਗਰ ਕੱਟਾ, ਕਾਲੀ ਸ਼ਾਹ ਝੋਟੀ ਹੈ, ਸਿਰਫ ਕੱਲਾ ਪੂਛ ਤੇ ਹੀ ਚਿੱਟੇ ਵਾਲ ਆ ਥੋੜ੍ਹੇ ਜਿਹੇ, ਸਿੰਗਾਂ ਦੀ ਪੂਰੀ ਕੁੰਡੀ ਹੈ। ਮੁੱਲ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਕਰਦੇ ਹੈ, ਮੁੱਲ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਕਰਦੇ ਆ। ਮੌਕੇ ਤੇ ਕਹਿੰਦੇ ਮਾਣ ਤਾਣ ਵੀ ਕਰਾਂਗੇ। ਇਹ ਝੋਟੀ ਜਿਹੜੀ ਪਿੰਡ ਸੇਲਬਰਾਹ ਸ਼੍ਰੀ ਸੋਹਣ ਸਿੰਘ ਦੇ ਘਰੇ ਖੜ੍ਹੀ ਹੈ, ਜਿਨ੍ਹਾਂ ਦਾ ਮੋਬਾਇਲ ਨੰਬਰ ਹੈ ਅਠਾਨਵੇਂ ਸੱਤ ਸੌ ਚੁਹੱਤਰ ਤਰਤਾਲੀ ਚਾਰ ਸੌ ਚੌਦਾਂ, ਅਠਾਨਵੇਂ ਸੱਤ ਸੌ ਚੁਹੱਤਰ ਤਰਤਾਲੀ ਚਾਰ ਸੌ ਚੌਦਾਂ। ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜੀ। ਧੰਨਵਾਦ।